ਫਿਲੌਰ ਤੋਂ ਇਸ ਵੇਲੇ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲਾਗਲੇ ਪਿੰਡ ਗੜੇ ਨੇੜੇ ਨੈਸ਼ਨਲ ਹਾਈਵੇ ਉੱਤੇ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਵਿੱਚ 12 ਸਾਲਾਂ ਮਾਸੂਮ ਕੁੜੀ ਦੀ ਜਾਨ ਚਲੀ ਗਈ। ਮਿਲੀ ਜਾਣਕਾਰੀ ਮੁਤਾਬਕ ਅੱਜ ਤੇਜ਼ ਰਫ਼ਤਾਰ ਕਾਰ ਨੇ ਸੜਕ ਦੇ ਸਾਈਡ ਆਪਣੇ ਪਰਿਵਾਰਕ ਮੈਂਬਰ ਨਾਲ ਜਾ ਰਹੀ ਬੱਚੀ ਨੂੰ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਬੱਚੀ ਨੂੰ ਸਿਵਲ ਹਸਪਤਾਲ ਫਿਲੌਰ ਲਿਜਾਂਦੇ ਸਮੇਂ ਹੀ ਉਸ ਦੀ ਮੌਤ ਹੋ ਗਈ। ਹਾਦਸੇ ਦੀ ਸੂਚਨਾ ਮਿਲਦੇ ਹੀ ਫਿਲੌਰ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਹਾਲਾਤਾਂ ਨੂੰ ਕਾਬੂ ਵਿੱਚ ਲਿਆ। ਮ੍ਰਿਤਕ ਬੱਚੀ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਪੁਲਿਸ ਮੁਤਾਬਕ ਵਾਹਨ ਚਾਲਕ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਉਸ ਦੀ ਕਾਰ ਵੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਜ਼ਿਆਦਾ ਸੱਟਾਂ ਲੱਗਣ ਕਾਰਨ ਡਰਾਈਵਰ ਨੂੰ ਫਿਲੌਰ ਤੋਂ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਮਾਮਲੇ ਸੰਬੰਧੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹਾਦਸੇ ਤੋਂ ਬਾਅਦ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਲੜਕੀ ਦੇ ਪਿਤਾ ਸਰਬਜੀਤ ਕੁਮਾਰ ਡੂੰਘੇ ਸਦਮੇ ਵਿੱਚ ਹਨ ਅਤੇ ਪਿੰਡ ਦੀ ਪੰਚਾਇਤ ਵੀ ਮੌਕੇ ਤੇ ਮੌਜੂਦ ਰਹੀ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਹਾਈਵੇ ਉੱਤੇ ਵਾਹਨ ਚਲਾਉਂਦੇ ਸਮੇਂ ਰਫ਼ਤਾਰ ਤੇ ਕਾਬੂ ਰੱਖਣ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਪ੍ਰਵੀਨ।
ਕਿੱਥੇ ਦੇ ਰਹਿਣ ਵਾਲੇ ਹੋ?
ਗੜੇ ਦੇ।
ਤੇ ਭੈਣ ਜੀ, ਕੱਲ ਪਤਾ ਲੱਗਾ ਜੀ, ਕੱਲ ਰਾਤ ਨੂੰ ਜਿਹੜਾ ਇੱਕ ਐਕਸੀਡੈਂਟ ਹੋਇਆ ਤੇ 12-13 ਸਾਲਾਂ ਦੀ ਕੁੜੀ ਹੈ, ਉਹਦੀ ਡੈਥ ਹੋਈ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ 'ਚ?
ਸਰ, ਅਸੀਂ ਸੰਧਿਆ ਫੇਰੀ ਤੋਂ ਆ ਰਹੇ ਸੀ ਤੇ ਇੱਕ ਗੱਡੀ ਵਾਲਾ ਤੇਜ਼ ਰਫ਼ਤਾਰ ਨਾਲ ਆਇਆ ਤੇ ਮੇਰੀ ਭਤੀਜੀ ਨੂੰ ਨਾਲ ਉਡਾ ਕੇ ਲੈ ਗਿਆ।
ਤੇ ਕਿੰਨੀ ਕੁ ਉਮਰ ਸੀ ਜੀ ਕੁੜੀ ਦੀ?
12-13 ਸਾਲ ਦੀ ਸੀ।
ਠੀਕ ਆ, ਤੁਸੀਂ ਨਾਲ ਸੀਗੇ ਕੁੜੀ ਦੇ?
ਹਾਂਜੀ, ਦੋ ਬੰਦੇ ਸੀ, ਨਸ਼ੇ ਦੀ ਹਾਲਤ 'ਚ ਸੀਗੇ ਉਹ।
ਤੇ ਕਿੱਥੇ ਦੇ ਰਹਿਣ ਵਾਲੇ ਸੀ, ਪਤਾ ਲੱਗਾ ਕੁਛ ਉਹ ਗੱਡੀ ਕਿੱਥੇ ਦੇ?
ਹਾਂਜੀ, ਨਗਰ ਦੇ ਬਾਰੇ ਤਾਂ ਦੱਸਦੇ ਕੁਛ।
ਤੇ ਮੌਕੇ ਤੇ ਕੋਈ ਪੁਲਿਸ ਆਈ ਸੀ ਜੀ ਤੁਹਾਡੇ ਕੋਲ?
ਹਾਂਜੀ।
ਤੇ ਹੁਣ ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ।
ਭਾਜੀ, ਕੀ ਨਾਮ ਹੈ ਜੀ ਆਪਣਾ?
ਸਰਬਜੀਤ ਕੁਮਾਰ ਭਾਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਗੜੇ ਦੇ ਭਾਜੀ।
ਭਾਈ, ਪਤਾ ਲੱਗਾ ਕੱਲ ਐਕਸੀਡੈਂਟ ਹੋਇਆ ਵੀ ਇੱਥੇ ਤੁਹਾਡੀ ਜਿਹੜੀ ਆ ਕੁੜੀ ਜਿਹੜੀ ਆ ਉਹਦੀ ਡੈਥ ਹੋ ਗਈ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਇਹ ਚਾਹੁੰਦੇ ਭਾਜੀ, ਮੇਰੀ ਧੀ ਸੀ ਭਾਜੀ, ਠੀਕ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਹੈ ਜੀ। ਮੇਰੀ ਧੀ ਨਹੀਂ ਹੈ ਜੀ, ਪੂਰੇ ਪਿੰਡ ਦੀ ਧੀ ਸੀ ਭਾਜੀ ਉਹ, ਠੀਕ ਹੈ ਜੀ। ਐਕਸੀਡੈਂਟ ਹੋ ਗਿਆ ਭਾਜੀ, ਗੱਡੀ ਚਾਲਕ ਨੇ ਬਹੁਤ ਤੇਜ਼ ਗੱਡੀ ਲੈ ਕੇ ਆਉਂਦਾ ਸੀ, ਉਡਾ ਕੇ ਮਾਰੀ ਕੁੜੀ ਮੇਰੀ ਭਾਜੀ। ਹਾਂਜੀ।
ਕਿੰਨੇ ਸਾਲ ਦੀ ਉਮਰ ਸੀ ਕੁੜੀ ਦੀ?
12 ਸਾਲ ਦੀ ਉਮਰ ਸੀ ਕੁੜੀ ਦੀ ਭਾਜੀ।
ਤੇ ਕੀ ਇਨਸਾਫ ਚਾਹੁੰਦੇ ਤੁਸੀਂ, ਕੀ ਮੰਗ?
ਇਨਸਾਫ ਇਹੀ ਹੈ ਭਾਜੀ, ਠੀਕ ਹੈ ਜੀ, ਮੇਰੀ ਬੱਚੀ ਦਾ ਐਕਸੀਡੈਂਟ ਹੋਇਆ, ਕਿਸੇ ਹੋਰ ਨਾਲ ਨਾ ਹੋਵੇ ਭਾਜੀ, ਠੀਕ ਹੈ ਜੀ, ਸਾਨੂੰ ਇਨਸਾਫ ਚਾਹੀਦਾ ਭਾਜੀ, ਠੀਕ ਹੈ ਜੀ। ਹਾਂ, ਹੁਣ ਸਖਤ ਸਜ਼ਾ ਦਿੱਤੀ, ਮੇਰੀ ਫੁੱਲ ਭਰ ਧੀ ਆ ਭਾਜੀ, ਬੱਚੀ ਮੈਂ ਪਾਲੀ ਉਹ, ਠੀਕ ਹੈ ਜੀ। ਮਾੜਾ ਹੋਇਆ ਭਾਜੀ ਵੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ।
ਹਾਂਜੀ, ਸਰਪੰਚ ਸਾਹਿਬ, ਤੁਸੀਂ ਹੀ ਗੜੇ ਦੇ ਮੁਖੀ ਸਰਪੰਚ ਸਾਹਿਬ ਦੇ ਮੌਕੇ ਦੇ ਇੱਥੇ ਆਏ ਨਾ, ਡੈਥ ਹੋਈ ਹੈ ਕੁੜੀ ਦੀ, ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਬਸ ਕਹਿਣ ਨੂੰ ਤਾਂ ਕੁਝ ਹੈ ਨਹੀਂ। ਜਿੱਦਾਂ ਰਾਤੀ ਸਾਡੇ ਗੁਰੂ ਰਵਿਦਾਸ ਮਹਾਰਾਜ ਦੀਆਂ ਪ੍ਰਭਾਤ ਫੇਰੀਆਂ ਚੱਲ ਰਹੀਆਂ, ਰਾਤੀ ਸੰਧਿਆ ਫੇਰੀ ਸੀਗੀ। ਸੰਧਿਆ ਫੇਰੀ ਦੇ ਵਿੱਚ ਬੱਚੇ ਸ਼ਬਦ ਗਾਇਨ ਕਰਦੇ ਸੀਗੇ। ਜਦੋਂ ਵਾਪਸੀ ਵੇਲੇ ਇੱਕ ਗੱਡੀ ਆਈ ਆ ਤੇ ਬਸ ਉਹਨੂੰ ਟੱਕਰ ਮਾਰ ਕੇ ਉੱਥੇ ਥਾਂ ਹੀ ਕੁੜੀ ਦੀ ਮੌਤ ਹੋ ਗਈ।
ਤੇ ਪਤਾ ਲੱਗਾ ਕੁਛ ਜਿਹੜੇ ਗੱਡੀ ਚਾਲਕ ਸੀਗੇ?
ਹਾਂਜੀ, ਗੱਡੀ ਵਿੱਚ ਚਲੋ ਉਹਨਾਂ ਦੇ ਵੀ ਸੱਟਾਂ ਲੱਗੀਆਂ, ਉਹ ਨਗਰ ਦੇ ਸੀਗੇ ਤੇ ਐਡਮਿਟ ਆ ਜੀ।
ਕੋਈ ਨਸ਼ਾ ਵੀ ਕੀਤਾ ਹੋਇਆ ਸੀ ਉਹਨਾਂ ਨੇ, ਨਸ਼ਾ ਕਰਕੇ ਗੱਡੀ ਚਲਾ ਰਹੇ?
ਦੇਖੋ, ਉਹਨਾਂ ਵੱਲ ਦੇਖ ਕੇ ਲੱਗਦਾ ਸੀਗਾ ਕਿ ਉਹਨਾਂ ਨੇ ਕੋਈ ਮੈਡੀਕਲ ਨਸ਼ਾ ਕੀਤਾ ਹੋਇਆ ਸੀ।
ਤੇ ਕੀ ਸਰਪੰਚ ਸਾਹਿਬ, ਕੀ ਮਤਲਬ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਦੇਖੋ, ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿਉਂਕਿ ਜਿਹੜਾ ਇਹ ਪਰਿਵਾਰ ਆ ਪਹਿਲਾਂ ਹੀ ਬਹੁਤ ਦੁਖੀ ਆ। ਅੱਜ ਤੋਂ 1 ਸਾਲ ਪਹਿਲਾਂ ਵੀ ਇਹਨਾਂ ਦੇ ਘਰ ਇੱਕ ਡੈਥ ਹੋ ਚੁੱਕੀ ਆ, ਗੁੜੀਆ ਦੀ ਮਾਤਾ ਦੀ, ਤੇ ਘਰ ਵੀ ਇੰਨਾ ਯਾਨੀ ਕਿ ਪਰਿਵਾਰ ਗਰੀਬ ਆ ਤੇ ਅਸੀਂ ਤਾਂ ਇਹੀ ਚਾਹੁੰਦੇ ਆ ਕਿ ਜਿਹੜੀ ਇਹਨਾਂ ਨੇ ਨਸ਼ਾ ਜੇ ਇਹਨਾਂ ਨੂੰ ਕੀਤਾ ਹੋਇਆ ਤੇ ਇਹਨਾਂ ਨੂੰ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਤੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਮੈਂ ਬੁੱਧ ਪ੍ਰਕਾਸ਼, ਸਾਬਕਾ ਪੰਚ ਪਿੰਡ ਗੜਾ। ਇਹ ਜੋ ਰਾਤ ਹਾਦਸੇ ਦੌਰਾਨ ਲੜਕੀ ਮੁਸਕਾਨ ਪੁੱਤਰੀ ਸਰਬਜੀਤ, ਪੁੱਤਰ ਜੋਗਿੰਦਰਪਾਲ ਦੀ ਪੋਤੀ, ਜੋ ਕਿ ਰਾਤ ਸੰਧਿਆ ਫੇਰੀ ਤੇ ਜੋ ਲੰਗਰ ਲਗਾਇਆ ਗਿਆ, ਉਸ ਸੰਬੰਧ ਦੇ ਵਿੱਚ ਇੱਥੇ ਮਤਲਬ ਸੰਧਿਆ ਫੇਰੀ ਤੇ ਮੱਥਾ ਟੇਕਣ ਲੜਕੀ ਔਰ ਉਸ ਦੀ ਭੂਆ ਦੋਨੇ ਆਈਆਂ ਔਰ ਜਦੋਂ ਵਾਪਸੀ ਵੇਲੇ ਘਰ ਪਰਤਣ ਲੱਗੀਆਂ ਤਾਂ ਉਸ ਵੇਲੇ ਇੱਕ ਨਗਰ ਪਿੰਡ ਤੋਂ ਆਈ ਇੰਡੀਗੋ ਕਾਰ, ਜਿਸ ਨੇ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਲੜਕੀ ਨੂੰ ਜਿਹੜਾ ਟੱਕਰ ਮਾਰੀ ਔਰ ਲੜਕੀ ਤਕਰੀਬਨ ਕਾਫੀ ਦੂਰ ਜਾ ਕੇ ਦਰਖਤ ਦੇ ਵਿੱਚ ਵੱਜੀ, ਜਿਸ ਨਾਲ ਮਤਲਬ ਉਹ ਲੜਕੀ ਦਾ ਕੋਈ ਵੀ ਇਹੋ ਜਿਹਾ ਸਰੀਰ ਦਾ ਅੰਗ ਟੁੱਟਣ ਤੋਂ ਜਿਹੜਾ ਨਹੀਂ ਬਚਿਆ। ਬਹੁਤ ਹੀ ਬੁਰੀ ਹਾਲਤ ਦੇ ਨਾਲ ਲੜਕੀ ਦੀ ਦਰਦਨਾਕ ਮੌਤ ਹੋਈ ਆ। ਔਰ ਇਸ ਮੌਤ ਦੇ ਸੰਬੰਧ ਦੇ ਵਿੱਚ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਔਰ ਨਾਲ ਦੀ ਨਾਲ ਮੈਂ ਪਿੰਡ ਦੀ ਪੰਚਾਇਤ ਨੂੰ ਔਰ ਮੋਹਤਬਰ ਵਿਅਕਤੀਆਂ ਨੂੰ ਵੀ ਬੇਨਤੀ ਕਰਦਾ ਕਿ ਪਰਿਵਾਰ ਦਾ ਸਾਥ ਦੇ ਕੇ ਇਸ ਪਰਿਵਾਰ ਨੂੰ ਜਿਹੜਾ ਮੌਕੇ ਤੇ ਮਦਦ ਕੀਤੀ ਜਾਵੇ। ਔਰ NRI ਵੀਰਾਂ ਨੂੰ ਮੇਰੀ ਬੇਨਤੀ ਆ ਕਿ ਜਿੰਨੇ ਵੀ ਮੇਰੇ ਪਿੰਡ ਦੇ NRI ਵੀਰ ਨੇ, ਉਹ ਰਲ ਮਿਲ ਕੇ ਇਸ ਪਰਿਵਾਰ ਦਾ ਸਹਿਯੋਗ ਕਰਨ। ਔਰ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਇਸ ਪਰਿਵਾਰ ਨੂੰ ਜਿਹੜਾ ਢੁਕਵਾਂ ਮੁਆਵਜ਼ਾ ਵੀ ਦਵਾਇਆ ਜਾਵੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ ਜਸਵਿੰਦਰ ਭਾਜੀ, ਪਤਾ ਲੱਗਿਆ ਕੱਲ ਰਾਤ ਨੂੰ ਜਿਹੜਾ ਇੱਥੇ ਗੜੇ ਰੋਡ ਤੇ ਜਿਹੜਾ ਐਕਸੀਡੈਂਟ ਹੋਇਆ ਸੀ, 12-13 ਸਾਲਾਂ ਦੀ ਜਿਹੜੀ ਕੁੜੀ ਆ ਉਹਦੀ ਡੈਥ ਹੋ ਗਈ ਹੈ। ਤੁਸੀਂ ਮੌਕੇ ਤੇ ਪਹੁੰਚੇ ਆ, ਕੀ ਕਹਿਣਾ ਸਰ, ਸਾਰੀ ਕੀ ਘਟਨਾ ਹੋਈ?
ਉਹ ਕੱਲ ਰਾਤੀ 10 ਵਜੇ ਦੇ ਕਰੀਬ ਹੋਇਆ ਇਹ। ਨਾਲੇ ਉੱਥੇ ਲੰਗਰ ਲੱਗਾ ਸੀ, ਉੱਥੋਂ ਇਹ ਆ ਰਹੇ ਸੀਗੇ ਤੇ ਗੱਡੀ ਪਿੱਛੋਂ ਲਿਆ ਕੇ ਕੁੜੀ ਦੇ ਹਿੱਟ ਕੀਤੀ ਆ। ਹਿੱਟ ਕਰਕੇ ਤਾਂ ਉਹਨੇ ਕੁੜੀ ਦੀ ਮੌਕੇ ਤੇ ਡੈਥ ਹੋ ਗਈ ਆ। ਤਾਂ ਜਿਹੜੇ ਕਾਰ ਵਾਲੇ ਸੀ, ਅੱਗੇ ਜਾ ਕੇ ਕਾਰ ਥਾਰ ਗੱਡੀ 'ਚ ਵੱਜੀ ਆ, ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ, ਉਹ ਵੀ ਹਸਪਤਾਲ ਦਾਖਲ ਆ।
ਤੇ ਪਤਾ ਲੱਗਾ ਸਰ, ਜਿਹੜੇ ਕਾਰ ਚਾਲਕ ਸੀਗੇ ਉਹ ਕਿੱਥੇ ਦੇ ਸੀ?
ਉਹ ਪਿੰਡ ਨਗਰ ਦੇ।
ਠੀਕ ਹੈ ਜੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਸਰ?
ਹਾਂਜੀ, ਉਹਨਾਂ ਦੇ ਲੱਗੀ।
ਠੀਕ।
ਉਹ ਸਿਵਲ ਹਸਪਤਾਲ ਜਲੰਧਰ ਦਾਖਲ ਆ।